ਹੁਣ ਖਾਣਾ ਕਿਵੇਂ ਲੱਗ ਰਿਹਾ ਸਰ?
ਬਹੁਤ ਵਧੀਆ ਜੀ ਬਾਕੀ
ਲੱਗ ਰਿਹਾ ਮੈਡਮ?
बेरा नहीं बापू सला मैं बुक दुकान
ਹੁਣ ਤਾਂ ਪੁੱਛਣ ਦੀ ਜ਼ਰੂਰਤ ਹੀ ਨਹੀਂ।
ਫਲੈਕਸ
ਤੇ ਹੁਣ ਅਸੀਂ ਖਾਣਾ ਸਟਾਰਟ ਕਰਾਂਗੇ। ਅਸੀਂ ਖਾਣੇ ਦੀ ਕਰੀ ਜਾਂਦੇ ਵੇਟ ਤੇ ਹੋ ਰਹੀਆਂ ਗੱਲਾਂ ਬਾਤਾਂ। ਉਹਦਾ ਮੈਡਮ ਵੇਖੋ ਕਿਵੇਂ ਟੇਬਲ ਚੱਟੀ ਜਾਂਦੀ ਹੈ।
टेबल का चटनी न कर रहे थे मैं थक गई मैं बहुत घने सिर दुखा मेरा एक साइड का।
ਉਧਰ ਇੱਕ ਉਹਦਾ ਫੋਨ 'ਚ ਬੜਾ ਪਿਆ, ਉਹਨਾਂ ਦਾ ਕੋਈ ਦੱਸਣ ਦਾ ਫਾਇਦਾ ਨਹੀਂ। ਤੇ ਅਸੀਂ ਫੰਕਸ਼ਨ ਕਰੀ ਜਾਂਦੇ ਆ ਰੋਟੀ ਦੀ ਕਰ ਰਹੇ ਵੇਟ। ਹੁਣ ਬਾਈ ਦੇਖ ਦੇਖ ਕੇ ਵੀ ਐਂ ਲੱਗਿਆ ਵੀ ਪਲੇਟਾਂ ਆ ਗਈਆਂ ਤੇ ਖਾਣਾ ਵੀ ਆਉਣ ਵਾਲਾ। ਹਨਾ? ਕੋਲੀਆਂ ਆ ਗਈਆਂ ਵੀ ਖਾਣਾ ਵੀ ਆਜੂਗਾ, ਨਾਲ ਚਮਚੇ ਵੀ ਆ ਗਏ, ਇੱਧਰ ਪਾਣੀ ਦੀ ਬੋਤਲ ਆ ਗਈ ਆ। ਪਾਣੀ ਪਈ ਹੈ ਗਲਾਸਾਂ ਦੇ ਵਿੱਚ ਘੁੱਟ ਘੁੱਟ ਪਾਣੀ ਪੀ ਲਿਆ ਆਪਾਂ ਪਹਿਲਾਂ। ਸਰ, ਖਾਣੇ ਤੋਂ ਪਹਿਲਾਂ ਪਾਣੀ।
ਨਾ ਵੀ ਰਹਿਣ ਦੇ।
ਮੈਂ ਸ਼ਾਇਰ ਆ ਸ਼ਾਇਰ ਤਾਂ ਮੈਥੋਂ ਬਣ ਨਹੀਂ ਹੋਣਾ। ਜਦ ਵੀ ਤੇਰੀ ਯਾਦ 'ਚ ਕੁਛ ਲਿਖਣਾ ਚਾਹਾਂ ਖਿਆਲਾਂ ਤੇਰਿਆਂ 'ਚ ਖੋ ਜਾਨਾ। ਜਿਨ੍ਹਾਂ ਰਾਹਾਂ ਤੇ ਤੂੰ ਸੀ ਪੈਰ ਧਰੇ ਫਿਰ ਮੁੜੇ ਉਹਨਾਂ ਰਾਹਾਂ ਤੇ ਮੈਂ ਆ ਜਾਨਾ। ਫਿਰ ਉਹਨਾਂ ਰਾਹਾਂ ਤੇ ਮੁੜ ਮੈਂ ਆ ਜਾਨਾ।
वाह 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 वाह।
ਇਹਦਾ ਮਤਲਬ ਸਰਦੂਲਗੜ੍ਹ ਦੀ ਸਰ ਕੋਈ ਨਾ ਕੋਈ ਕਹਾਣੀ ਛਪੀ ਹੋਈ ਹੈ ਹਨਾ?
इधर करो वाह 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 वाह
ਹਾਏ ਹਾਏ, ਤਾੜੀਆਂ ਤਾਂ ਇੱਧਰ ਮੈਡਮ ਬੜੇ ਖੁਸ਼।
ਉਹ ਲੇਡੀਜ਼ ਜਾ ਰਹੀ थी ਲੇਡੀਜ਼ ਜਾ ਰਹੀ थी ਬੜੇ ਕਹਿਣਾ
ਕਹਿ ਰਹੀ ਸਰਦੂਲਗੜ੍ਹ ਦੀ ਕੋਈ ਨਾ ਕੋਈ ਕਹਾਣੀ ਛਪੀ ਹੋਈ ਹੈ ਸਰ ਦੀ ਹਨਾ?
कोई ना कोई तो
ਵਾਹ ਜੀ, ਬੜੀ ਗੌਰ ਨਾਲ ਸੁਣੀ ਅਸੀਂ, ਨਜ਼ਾਰਾ ਆ ਗਿਆ ਸਰ।
ਮੈਨੂੰ ਸੁਣਾਓ ਹੁਣ ਦੁਬਾਰੇ ਵਿੱਚ ਕਿਵੇਂ ਮਤਲਬ
ਅਸੀਂ ਗਾ ਕੇ ਸੁਣਾ ਲਓ ਜੀ। ਸੇਬ ਭਾਜੀ, ਸਲਾਦ, ਦਾਲ ਤੇ ਤੰਦੂਰ ਦੀਆਂ ਰੋਟੀਆਂ। ਮੈਡਮ ਜੀ
उरन दे मैं तारूं सेल्फी फ़ोटो।
ਐਂਡੀ ਐਂਡੀ।
एंड ला दो भी फ़ोटो तारूं ला दियो।
ਲਓ ਜੀ, ਖਾਣਾ ਆ ਗਿਆ। ਹੁਣ ਅਸੀਂ ਖਾਣਾ ਖਾ ਰਹੇ ਹਾਂ। ਹੁਣ ਸਟਾਰਟ ਕਰਾਂਗੇ। ਖਾਂਦੇ ਦੀ ਅਸੀਂ ਵੀਡੀਓ ਨਹੀਂ ਬਣਾਉਂਦੇ, ਹਨਾ? ਖਾਣਾ ਤੁਹਾਨੂੰ ਦਿਖਾ ਤਾ।
डालो डालो अपना खाना डालो।
ਉਧਰ ਸਰ ਨੇ ਆਪਣੀ ਕੋਲੀਆਂ ਲਈਆਂ ਚੱਕ। ਹੁਣ ਮੈਡਮ ਕਹਿੰਦੇ ਮੇਰੀ ਫੋਟੋ ਖਿੱਚ ਦੇ। ਮੈਡਮ, ਖੁਸ਼ਬੂ ਕਿਵੇਂ ਆ ਰਹੀ ਹੈ?
हैं?
ਖੁਸ਼ਬੂ ਕਿਵੇਂ ਆ ਰਹੀ ਹੈ?
खुशबू स्वाद स्वाद।
ਇੱਧਰ ਹੁਣ ਸਰ ਨੇ ਮੈਂ ਵੀ ਆਪਣੀ ਕੋਲੀਆਂ ਚੱਕ ਲੈਂਦਾ ਗਾ। ਕੋਲੀਆਂ ਚੱਕ ਲਓ ਵੀ ਆਪੋ ਆਪਦੀਆਂ। ਫੋਟੋ ਮੈਂ ਸਾਰਿਆਂ ਦੀ ਖਿੱਚਣਾ, ਸੈਲਫੀ ਹੋ ਜੂਗੀ।
मैं तो यह खा ली बस।
ਹੂੰ।
सेव भाजी है
ਜੈਸੇ ਭਾਜੀ। ਖਾਣਾ ਖਾਤੇ ਖਾਤੇ ਲੱਗੀ ਨਹੀਂ ਜੁਗੇਸ਼ ਦੀ ਕਲਾਸ।
बेटा अंदर का किसी को नहीं पता
हम्म।
ਛੱਡੋ ਫੋਨ।
देख कर होगा और नो बताओगे कि मैं चलाऊं फ़ोन जो
और तारक मेहता देखूँ कौन देखता है?
ਹਾਂ। ਫੋਨ ਨਹੀਂ ਦੇਖਣਾ ਚਾਹੀਦਾ।
अरे देखूंगा जाओ।
ਮੈਡਮ ਖਾਣਾ ਖਾ ਲਿਆ ਤੁਸੀਂ? ਮੈਂ ਤੇ ਸਰ ਤਾਂ ਫਿਰ ਜਿੰਨਾ ਚਿਰ ਟੈਂਕੀਆਂ ਫੁੱਲ ਨਹੀਂ ਹੁੰਦੀਆਂ ਉਨਾ ਚਿਰ ਅਸੀਂ ਖੜਾ ਨਹੀਂ ਛੱਡਦੇ।
ਨਹੀਂ ਜੀ ਰੋਟੀ ਨਾਲ ਕੋਈ ਮਜ਼ਾਕ ਨਹੀਂ ਖਾਣਾ ਚਾਹੀਦਾ ਵਧੀਆ ਫੁੱਲ ਕਰੋ
ਖੜਾ ਚਾਹੀਦਾ ਹਾਂਜੀ।
तो
ਫੁੱਲ ਇੰਜੋਏ ਕਰੋ
ਠੀਕ ਹੈ
सर आप खाओ
ਖਾਣਾ ਖਾਓ।
ਰੋਟੀ
तो आपके
ਇੱਕ ਇੱਕ ਅਸੀਂ ਵੀ ਖਾ ਰਹੇ
ਵਾਸਤੇ ਹੀ ਜਾ ਰਹੇ ਹਾਂ
शरीर पर कोई फ़र्क तो कोई पड़ता हमारे वर्गे तो मोटे हो जाए हैं।
ਹਾਂ ਮੇਰਾ ਚਾਰ ਚੱਲੀ ਨਾ ਵੇਖੋ ਜੀ।
ਖਾਣਾ ਖਾਣਾ ਫਿਰ बताऊंगा
दस पंद्रह दिन में दस किलो वजन बढ़ गया मेरा।
ਖਾਣਾ ਖਾ ਲਓ ਅਜੇ ਸੇ ਭਾਜੀ ਹੋਰ ਆ ਰਹੀ ਹੈ ਨਾ।
से आए हैं
ਆ ਗਿਆ ਜੀ ਬਿੱਲ ਖਾਣਾ ਖਾ ਲਿਆ ਅਸੀਂ 714 ਰੁਪਏ ਨਾਲ ਹੁਣ ਖਾਣਾ ਕਰਤਾ ਫਿਨਿਸ਼ ਥਾਲੀਆਂ ਕਰਤੇ ਖਾਲੀ।
और शो शॉप है ऐसा ही मतलब है मतलब वन ऑफ द बेस्ट
ਹੁਣ ਇਸ ਤੋਂ ਬਾਅਦ ਅਸੀਂ ਖਾ ਲਈ ਸੌਂਫ।
कुछ तो मेरे नहीं खाते हैं कई बार स्टाफ जाता है मैडम लेके जाते हैं
ਖਾ ਕੇ ਮੈਨੂੰ ਅਗਲੀ ਡਕਾਰ ਤੇ ਆਪਣਾ ਬਲੌਗ ਐਂਡ ਸ਼ੇਅਰ ਕਰ ਦਿਓ ਸਬਸਕ੍ਰਾਈਬ ਕਰ ਦਿਓ।
हम्म।
ਕਿੱਦਾਂ ਲੱਗਾ ਸਾਡਾ ਬਲੌਗ ਜੀ?
दो सब्जियां।